अंतरिक्ष में यात्रा करने वाला पहला कौन था? मुझे तो लगता है hanumanji थे।
ਅਸੀਂ ਪਤਾ ਨਹੀਂ ਕਿਉਂ ਹਾਸੋਹੀਣੀਆਂ ਗੱਲਾਂ ਜਾਂ ਹਾਸੋਹੀਣੀ ਬਿਆਨ ਕਿਉਂ ਨਹੀਂ ਛੱਡ। ਸਾਇੰਸ ਦਾ ਯੁੱਗ ਹੈ, ਤੁਸੀਂ ਇਸ ਯੁੱਗ ਦੇ ਵਿੱਚ ਸਕੂਲਾਂ ਦੇ ਵਿੱਚ ਜਾ ਕੇ ਇਹ ਭਾਸ਼ਣ ਦੋਗੇ, ਆਪਣੀ ਕੰਟਰੀ ਦੇ ਵਿੱਚ ਨਹੀਂ। ਪੂਰੀ ਦੁਨੀਆ ਦੇ ਵਿੱਚ ਸ਼ਰਮਿੰਦਾ ਹੋਣਾ ਪੈ ਰਿਹਾ ਭਾਰਤ ਦੇ ਲੋਕਾਂ ਨੂੰ, ਭਾਰਤ ਦੀ ਐਜੂਕੇਸ਼ਨ ਸਿਸਟਮ ਨੂੰ। ਤੁਹਾਨੂੰ ਲੱਗਦਾ ਨਹੀਂ ਇਦਾਂ ਕਿ ਅਸੀਂ ਅੱਗੇ ਨੂੰ ਜਾਣ ਦੀ ਬਜਾਏ ਪਿੱਛੇ ਨੂੰ ਜਾ ਰਹੇ ਹਾਂ? ਪੱਪੂ ਯਾਦਵ ਜੀ ਦਾ ਵੀ ਬਿਆਨ ਆ ਜਾਂਦਾ ਕਿ ਗਣੇਸ਼ ਜੀ ਦੇ ਜਿਹੜੀ ਸੁੰਡ ਲਾਈ ਆ, ਉਹ ਆਪਰੇਸ਼ਨ ਕਰਕੇ ਲਾਈ ਆ ਤੇ ਸਰਜਨ, ਦੁਨੀਆ ਦਾ ਪਹਿਲਾ ਸਰਜਨ ਵੀ india ਦੇ ਵਿੱਚ ਹੀ ਹੈ।
शिव जी ने सर्जरी कर दी महादेव।
ਕਿਉਂ ਮਜ਼ਾਕ ਬਣਾ ਰਹੇ ਹੋ ਆਪਣਾ? ਹਰ ਧਰਮ ਦਾ ਮਜ਼ਾਕ ਅਸੀਂ ਖੁਦ ਆਪ ਬਣਾ ਲੈਂਦੇ ਹਾਂ। ਇਸ ਯੁੱਗ ਦੇ ਵਿੱਚ ਵੀ ਹਾਸੋਹੀਣੀਆਂ ਗੱਲਾਂ ਕਰ। ਗਣੇਸ਼ ਦੇ ਸੁੰਡ ਤਾਂ ਲੱਗ ਗਈ ਉਸ ਵੇਲੇ, ਪਰ ਏਕਲੱਵ ਦਾ ਅੰਗੂਠਾ ਨਹੀਂ ਜੋੜ ਹੋਇਆ ਉਸ ਵੇਲੇ ਕਿਸੇ ਤੋਂ। ਮੈਨੂੰ ਲੱਗਦਾ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਜਦੋਂ ਗੱਲਾਂ ਸ਼ੁਰੂ ਹੋਣਗੀਆਂ ਤਾਂ ਗੱਲਾਂ ਨਿਕਲਣਗੀਆਂ ਵੀ ਬਹੁਤ।